ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਸਵੇਰ ਸਵੇਰ ਦਾ ਟਾਈਮ ਆ, ਗੁਰਦੁਆਰਾ ਸਾਹਿਬ ਆਪਣੇ ਜੋ ਚਾਲੀ ਮੁਕਤਿਆਂ ਦੀ ਸ਼ਹੀਦੀ ਨੂੰ ਸਮਰਪਿਤ ਮਾਘੀ ਨੂੰ ਮੁੱਖ ਰੱਖਦੇ ਹੋਏ ਜੋ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕਾ ਆ, ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚੱਲ ਕੇ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦੀ ਜੋ ਇਹ ਤਿਆਰੀਆਂ ਹੋਈਆਂ ਆ, ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਤੇ ਆਜੋ ਮਿਲਦੇ ਹਾਂ ਚੱਲ ਕੇ ਗੁਰਦੁਆਰਾ ਸਾਹਿਬ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ, ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਆ। ਤੇ ਘਰੋਂ ਆਪਾਂ ਚੱਲ ਪਏ ਆ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਤਾਂ ਆਜੋ। ਤਾਂ ਹਾਂਜੀ, ਗੁਰਦੁਆਰਾ ਸਾਹਿਬ ਦੇ ਆਪਾਂ ਨੇੜੇ ਪਹੁੰਚ ਚੁੱਕੇ ਹਾਂ ਤੇ ਚੱਲ ਕੇ ਕਰਾਉਂਦੇ ਆ ਤੁਹਾਨੂੰ ਅੰਦਰ ਦੇ ਦਰਸ਼ਨ।
ਸ਼ਾਸਤਰ ਕਾ ਸਵਾਲ ਸੁਣਿਐ ਪੜ ਪੜ ਪਾਵੇ ਮਾਲ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਸਦਾ ਗੁਣਾ ਕੇ ਗਾਹ, ਸੁਣਿਐ ਸੇ ਪੀਰ ਪਾਪ ਸਾਹ,
ਤੇ ਇਹ ਆਪਣਾ ਗੁਰਦੁਆਰਾ ਸਾਹਿਬ, ਸੇਵਾਦਾਰ ਬੈਠੇ ਆ ਅੱਗ ਬਾਲ ਕੇ। ਇੱਧਰ ਜੋ ਤਿਆਰੀਆਂ ਹੋ
ਇੱਧਰ ਲਾਈਵ ਚੱਲ ਰਿਹਾ।
ਸੁਣਿਐ ਅੰਧੇ ਪਾਵੇ ਰਾਹੋ, ਸੁਣਿਐ ਹਾਥ ਹੋਵੈ ਸਗਾਉ।
ਰਹੀਆਂ ਡੈਕੋਰੇਸ਼ਨ ਦੀਆਂ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਸਾਥ ਨ ਜਾਏ।
ਤਾਂ ਅੰਦਰ ਦੇ ਕਰੋ ਦਰਸ਼ਨ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਨ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸਰਬੰਦ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੇ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਕਰੈ ਤਾਰੇ ਗੁਰ ਸਿੱਖ। ਬਲ ਬਲ ਸਭ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਸਭ ਧਿਆਵਲੇ ਸਭ ਧਿਆਵਲੇ।
ਬਹੁਤ ਸੋਹਣੀ ਡੈਕੋਰੇਸ਼ਨ ਸੇਵਾਦਾਰਾਂ ਨੇ ਕੀਤੀ ਹੈ ਤੇ ਸੇਵਾਦਾਰ ਹਾਲੇ ਵੀ ਲੱਗੇ ਹੋਏ ਸੇਵਾ ਕਰਨ ਲਈ। ਇੱਧਰ ਕਾਰੀਗਰ ਸਾਹਿਬ ਲੱਗੇ ਹੋਏ ਜੋ ਬਲੂਨ ਲਗਾਉਣ, ਤੇ ਇੱਧਰ ਉਹਨਾਂ ਦੇ ਉਸਤਾਦ ਜੀ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਬੋਲੋ।
ਲਾਈਕ ਕਰੋ, ਸ਼ੇਅਰ ਕਰੋ, ਸ਼ੱਕਰ ਸ਼ੱਕਰ ਬਾਰੇ।
ਇਹ ਮੁੰਡੇ ਸਭ ਸੇਵਾਦਾਰ ਆ, ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੇ ਆ। ਚੈੱਕ ਕਰੋ ਤੁਸੀਂ ਡੈਕੋਰੇਸ਼ਨ ਗੁਰਦੁਆਰਾ ਸਾਹਿਬ ਦੀ।
ਪਿੰਡ ਜਵਾਈ ਸਿੰਘ ਵਾਲੇ ਦੀ।
ਤਾਂ ਹਾਂਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਸੀ ਇੱਧਰ ਖੇਤ। ਖੇਤ ਆਪਾਂ ਨੂੰ ਪੱਠੇ ਵੱਢਣੇ ਸੀਗੇ, ਤਾਂ ਪੱਠਿਆਂ ਵਾਲਾ ਕੰਮ ਵੀ ਆਪਣਾ ਹੋ ਗਿਆ ਆ। ਉਹ ਸਾਹਮਣੇ ਆਪਾਂ ਟਰਾਲੀ ਦੇ ਵਿੱਚ ਪੱਠੇ ਲੱਦ ਵੀ ਲਏ ਆ ਤੇ ਹੁਣ ਆਪਾਂ ਜਾਣਾ ਆ ਘਰ। ਤੇ ਸੁਬਾਹ ਠੰਡ ਬਹੁਤ ਜ਼ਿਆਦਾ ਸੀਗੀ, ਪਰ ਬਹੁਤ ਹੀ ਵਧੀਆ ਮੌਸਮ ਹੋ ਗਿਆ, ਜੋ ਬਹੁਤ ਜ਼ਿਆਦਾ ਧੁੱਪ ਨਿਕਲ ਪਈ। ਤੇ ਹੁਣ ਸ਼ਾਮ ਨੂੰ ਦੁਬਾਰਾ ਫਿਰ ਚੱਲਾਂਗੇ ਗੁਰਦੁਆਰਾ ਸਾਹਿਬ ਤੇ ਜੋ ਡੈਕੋਰੇਸ਼ਨ ਹੋਈ ਆ, ਜੋ ਲਾਈਟਿੰਗ ਦੀ ਡੈਕੋਰੇਸ਼ਨ, ਫਲਾਵਰ ਦੀ ਡੈਕੋਰੇਸ਼ਨ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਵੀਡੀਓ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਤੇ ਚੱਲਦੇ ਹਾਂ ਹੁਣ ਆਪਾਂ ਘਰੇ। ਤਾਂ ਗੁਰਦੁਆਰਾ ਸਾਹਿਬ ਆ ਗਏ ਸੀ ਤੇ ਸੇਵਾਦਾਰ ਆਪਣੇ ਲੱਗੇ ਹੋਏ ਆ। ਇੱਧਰ ਫੁੱਲ ਪੱਤੀਆਂ ਪਏ ਹੋਏ ਆ ਤੇ ਇਹ ਆਪਣੇ ਸੇਵਾਦਾਰ
ਹਾਂਜੀ, ਕੀ ਕਰ ਰਹੇ ਨੇ?
ਸੁਬਾਹ ਲਾ ਕੇ ਗਏ ਸੀ ਜੋ ਲੜੀਆਂ, ਤੇ ਹੁਣ ਫੁੱਲ ਪੱਤੀਆਂ ਲਾ ਰਹੇ ਆ। ਤੇ ਅੰਦਰ ਦੀ ਡੈਕੋਰੇਸ਼ਨ ਚੈੱਕ ਕਰ ਸਕਦੇ ਹੋ।
ਹਾਂਜੀ, ਹਾਂ, ਤਾਂ ਤੁਹਾਨੂੰ ਦੱਸਣਾ ਕਿ ਚਲੋ।
ਦਸ ਮਿੰਟ ਕੋਈ ਗੱਲ ਫੋਨ ਪਰ ਕਰ ਦੀ ਕੋਈ ਗੱਲ ਕੋਈ ਦਿੱਕਤ ਹੋਣੇ ਆਇਆ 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 ਆਇਆ
ਬਹੁਤ ਸੋਹਣਾ ਕੰਮ ਕਰਤਾ ਸੇਵਾਦਾਰਾਂ ਨੇ। ਤੇ ਇਹ ਆਪਣੇ ਪਿੰਡ ਦਾ ਜੋ ਗੁਰੂ ਘਰ। ਤੇ ਹੁਣ ਤੁਹਾਨੂੰ ਰਾਤ ਦੀ ਆਪਾਂ ਲਾਈਟਿੰਗ ਦਿਖਾਵਾਂਗੇ।
ਰਾਗ ਗੌੜੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਗੌੜੀ ਗੌਰੀ ਜੀ ਸ੍ਰੀ ਕਬੀਰ ਜੀ ਕੋ ਸੋਪ ਦੇ ਚੌਦਾ ਅਬ ਮੈਂ ਜਲ ਕੋ ਰਾਮ ਜਲ ਪਾਇਆ, ਰਾਮ ਦਿਖੇ ਤਨ ਜਲ ਤੁਧ ਜਾਇਆ। ਰਾਉ ਮਨ ਮਾਰੇ ਕਾਰਨ ਬਨ ਗਏ।
ਤਾਂ ਹਾਂਜੀ ਦੋਸਤੋ, ਇਹ ਹੈ ਡੈਕੋਰੇਸ਼ਨ ਜੋ ਸੇਵਾਦਾਰਾਂ ਨੇ ਕੀਤੀ ਆ ਤੇ ਨਾਲ ਆਪਾਂ ਲੱਗ ਕਰਵਾਈ ਆ।
ਸੋਦਲੇ ਬਿਨੋ ਪਦਾਨ ਨਾ ਪਾਈਏ, ਜੇ ਪਾਵਤ ਫਿਰ ਨਰਹਿ ਜਾਰੇ।
ਤੇ ਕਿੱਦਾਂ ਲੱਗਾ ਫਿਰ ਆਪਣੇ ਗੁਰਦੁਆਰਾ ਸਾਹਿਬ ਦਾ ਜੋ ਪ੍ਰਬੰਧ, ਜੋ ਡੈਕੋਰੇਸ਼ਨ ਦੱਸਣਾ।
ਰਾਮ ਦੁਖ ਬਨ ਗਏ ਵਾਰੇ ਭਵ ਸਾਗਰ ਹੀ ਕੋ ਆਗਰ ਹੋਈ ਪੀਵ ਰਹੇ ਜਲਨ ਖੁੱਟਤ ਨਾਹੀ।
ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਵਿੱਚ ਲਾਜ਼ਮੀ ਦੱਸਣਾ।
ਕਹੇ ਕਬੀਰ ਭਜ ਸਾਰਗ ਪਾਣੀ, ਰਾਮ ਦੁਖ ਮੇਰੇ ਕਿਥਾ ਬਗਾਨੀ। ਗੌਰੀ ਕਬੀਰ ਜੀ ਮਾਗੋ ਜਲ ਕੀ ਪਿਆਸ ਨ ਜਾਏ, ਜਲ ਅਗਰ ਮੁਖੀ ਅਧਿਕਾਈ। ਸੰਤੋਖ ਜਾਨ ਜਾਨ ਜਨ ਤੇਰੀ।